ਅਣਪਛਾਤੇ ਹਮ*ਲਾਵਰ ਦੇ ਵੱਲੋਂ ਸੁਨਿਆਰੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅਣਪਛਾਤੇ ਹਮ*ਲਾਵਰ ਨੇ ਸੁਨਿਆਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਦੱਸ ਦਈਏ ਕਿ ਤੜਕਸਾਰ ਸੁਨਿਆਰਾ ਆਪਣੀ ਦੁਕਾਨ ਖੋਲ੍ਹ ਰਿਹਾ ਸੀ, ਜਿਸ ਦੌਰਾਨ ਪਿੱਛੋਂ ਇੱਕ ਹਮ*ਲਾਵਰ ਆਉਂਦਾ ਹੈ ਤੇ ਸੁਨਿਆਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ। ਤਾਂ ਇਸ ਦੌਰਾਨ ਜਦੋਂ ਵਿਸ਼ਾਲ ਨਾਮ ਦਾ ਜਵੈਲਰ ਦੁਕਾਨ ਖੋਲ੍ਹ ਰਿਹਾ ਸੀ ਤਾਂ ਅਣਪਛਾਤੇ ਹਮ*ਲਾਵਰ ਦੀ ਗੋਲੀ ਹੈ ਜੋ ਖੁੰਝ ਜਾਂਦੀ ਹੈ। ਵਿਸ਼ਾਲ ਆਪਣੀ ਕਾਰ ਵੱਲ ਭੱਜਿਆ ਤਾਂ ਅਣਪਛਾਤੇ ਨੌਜਵਾਨ ਨੇ ਦੁਬਾਰਾ ਗੋਲੀ ਚਲਾਈ ਅਤੇ ਉਹ ਗੋਲੀ ਵੀ ਖੁੰਝ ਗਈ। ਦੁਕਾਨਦਾਰ ਵਿਸ਼ਾਲ ਦੇ ਅਨੁਸਾਰ ਉਸ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਉਸ ਨੂੰ ਨਹੀਂ ਪਤਾ ਕਿ ਹਮ*ਲਾਵਰ ਕੌਣ ਸੀ। ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਅਣਪਛਾਤੇ ਹਮ*ਲਾਵਰ ਨੇ ਸਾਰੇ ਫਾਇਰਿੰਗ ਸੀ ਜੋ ਮਿਸ ਹੋ ਗਏ, ਜਿਸ ਕਾਰਨ ਸੁਨਿਆਰੇ ਦੀ ਜੋ ਜਾਨ ਹੈ ਵਾਲ-ਵਾਲ ਬਚ ਗਈ। ਤੁਸੀਂ ਇੱਕ ਵਾਰ ਵੀਡੀਓ ਦਾ ਰੁਖ ਕਰੋ, ਦੇਖੋ ਕਿਵੇਂ ਇਹ ਇੱਕ ਅਣਪਛਾਤਾ ਵਿਅਕਤੀ ਹੈ ਜੋ ਆਉਂਦਾ ਹੈ ਤੇ ਸੁਨਿਆਰੇ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ। ਅਣਪਛਾਤੇ ਹਮ*ਲਾਵਰ ਦੇ ਵੱਲੋਂ ਦਿਨ ਦਿਹਾੜੇ ਸੁਨਿਆਰੇ ਨੂੰ ਮਾਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਗਈ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਣਪਛਾਤੇ ਹਮ*ਲਾਵਰ ਦੇ ਵੱਲੋਂ ਦਿਨ ਦਿਹਾੜੇ ਸੁਨਿਆਰੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਸਾਰੀ ਜਾਂਚ ਹੈ ਜੋ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ, ਪਰ ਉਧਰ ਸੁਨਿਆਰੇ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਤੇ ਉਹ ਅਣਪਛਾਤੇ ਹਮ*ਲਾਵਰ ਨੂੰ ਜਾਣਦਾ ਵੀ ਨਹੀਂ। ਇੱਕ ਵਾਰ ਤੁਸੀਂ ਵੀ ਰੁਖ ਕਰੋ ਇਸ ਵੀਡੀਓ ਦਾ।
ਮੇਰਾ ਨਾਮ ਵਿਸ਼ਾਲ ਹੈ ਜੀ, ਮੇਰੀ ਦੁਕਾਨ ਮਜੀਠਾ ਰੋਡ, ਮੇਨ ਮਜੀਠਾ ਰੋਡ ਤੇ ਹੈ ਜੀ।
ਜੀ।
ਅੱਜ ਮੈਂ ਸਵੇਰੇ ਘਰੋਂ ਆਇਆ ਕੋਈ 10:30 ਵਜੇ, 10:35 40 ਦਾ ਟਾਈਮ ਹੋਣਾ।
ਜੀ।
ਤੇ ਜਦੋਂ ਮੈਂ ਦੁਕਾਨ ਹਜੇ ਖੋਲ੍ਹੀ ਵੀ ਨਹੀਂ, ਦੁਕਾਨ ਬੰਦ ਸੀ। ਮੈਂ ਦੁਕਾਨ ਦੀ ਚਾਬੀ ਕੈਂਚੀ ਗੇਟ ਖੋਲ੍ਹਣ ਲਈ ਲੱਗਾ ਸੀ, ਇੱਕ ਮੁੰਡਾ ਆਇਆ ਉੱਧਰੋਂ, 1.5 ਫੁੱਟ ਦੀ ਦੂਰੀ ਤੇ ਹੋਣਾ, 2 ਫੁੱਟ ਦੀ, ਉਹਨੇ ਫਾਇਰ ਕਰਤਾ ਜੀ ਪੂਰਾ। ਉਹਦੇ ਪ੍ਰਭੂ ਦਾ ਸ਼ੁਕਰ ਹੈ ਜਦ ਉਹਨੇ ਹੱਥ ਰੱਖਣਾ ਸੀ ਅੱਜ, ਉਹ ਫਾਇਰ ਮਿਸ ਹੋ ਗਿਆ ਤੇ ਉਹ ਫਾਇਰ ਭੁੰਜੇ ਡਿੱਗ ਪਿਆ। ਉਹ ਫਾਇਰ ਸਾਡੇ ਕੋਲ ਅਸੀਂ ਪੁਲਿਸ ਵਾਲਿਆਂ ਨੂੰ ਬਰਾਮਦ ਕਰਾਤਾ। ਉਸ ਤੋਂ ਬਾਅਦ ਉਹ ਮੇਰੇ ਮਗਰ ਭੱਜਿਆ, ਮੈਂ ਇੱਥੇ ਕਾਰ ਖਲੋਤੀ, ਮੈਂ ਕਾਰ ਦੇ ਮਗਰ ਭੱਜਿਆ, ਉਹਨੇ ਫਿਰ ਤਿੰਨ ਚਾਰ ਫਾਇਰ ਹੋਰ ਚਲਾਏ ਔਰ ਫਾਇਰ ਚੱਲੇ ਨਹੀਂ, ਸਾਰੇ ਮਿਸ ਹੋ ਗਏ ਫਾਇਰ।
ਉਹ ਮਿਸ ਹੋ ਗਏ।
ਤੇ ਮੈਂ ਫਿਰ ਭੱਜ ਗਿਆ, ਨਾਲ ਦੀ ਦੁਕਾਨ ਦੇ ਅੰਦਰ ਵੜ ਗਿਆ।
ਪਰ ਲੱਗਦਾ ਕਿ ਮਾਰਨ ਦੀ ਕੋਸ਼ਿਸ਼ ਆਏ ਸੀ ਬਿਲਕੁਲ।
ਹਾਂ ਜੀ, ਦੁਕਾਨ ਬੰਦ ਸੀ, ਇਹਦਾ ਮਤਲਬ ਮਾਰਨ ਦੀ ਕੋਸ਼ਿਸ਼ ਆਈ।
ਕੋਈ ਪਹਿਲਾਂ ਤੁਹਾਨੂੰ ਥ੍ਰੈਟ ਆਇਆ ਜੀ?
ਮੂੰਹ ਬੰਨੇ ਸੀ ਉਹਨਾਂ ਨੇ ਤੇ ਜਾਂ ਖੁੱਲੇ ਹੀ ਆਏ?
ਮੂੰਹ ਓਪਨ ਹੈਗਾ ਸੀ ਜੀ, ਮੂੰਹ ਨਹੀਂ ਬੰਨਿਆ ਸੀ ਮੁੰਡੇ ਨੇ।
ਸ਼ਾਹ ਜੀ, ਪਹਿਲਾਂ ਤੁਹਾਨੂੰ ਕੋਈ ਥ੍ਰੈਟ ਆਈ ਹੈ?
ਨਹੀਂ ਨਹੀਂ, ਮੈਂ ਨਹੀਂ ਜਾਣਦਾ ਜੀ ਉਹਨਾਂ ਨੂੰ।
ਜਾਣਦੇ ਤੁਸੀਂ ਉਹਨਾਂ ਨੂੰ? ਕੀ ਜਦੋਂ ਸਾਹਮਣੇ ਆਉਣ ਤੇ ਪਛਾਣ ਸਕਦੇ ਹੋ ਉਹਨਾਂ ਨੂੰ ਤੁਸੀਂ?
ਹਾਂਜੀ, ਜ਼ਰੂਰ ਪਛਾਣਾਂਗਾ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂ, ਸੀਸੀਟੀਵੀ ਹੈਗੀ ਜੀ।
ਕਿਸ ਚੀਜ਼ ਤੇ ਆਏ ਸੀ ਉਹ?
ਉਹ ਮੁੰਡਾ ਅੱਗੇ, ਦੋ ਮੁੰਡੇ ਅੱਗੇ ਬਾਈਕ ਤੇ ਸੀ ਤੇ ਇੱਕੋ ਮੁੰਡਾ ਹੈ ਜੀ ਅੱਗੇ ਜਿਹੜਾ।
ਮੂੰਹ ਕਵਰ ਕੀਤਾ ਸੀ?
ਮੂੰਹ ਨਹੀਂ ਕਵਰ ਕੀਤਾ ਸੀ ਉਹਨੇ।
ਤੇ ਥ੍ਰੈਟ ਥਰੂਟ ਆਈ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਕਿਸੇ ਨਾਲ ਦੁਸ਼ਮਣੀ ਕੋਈ?
ਕੋਈ ਨਹੀਂ, ਕੋਈ ਨਹੀਂ, ਕੋਈ ਦੁਸ਼ਮਣੀ ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ, ਅਸੀਂ ਤੇ ਇੱਕ ਕਾਰੋਬਾਰੀ ਬੰਦੇ ਆ, ਅਸੀਂ ਤੇ ਕਾਰੋਬਾਰ ਕਰਨਾ। ਮੈਂ ਹੈਗਾ, ਬਾਕੀ ਦੁਕਾਨਦਾਰ ਹੈਗੇ ਆ, ਅਸੀਂ ਤੇ ਕਾਰੋਬਾਰ ਪੰਜਾਬ ਨੂੰ ਕਰਾਂਗੇ ਤੇ ਪੰਜਾਬ ਅੱਗੇ ਵਧੇਗਾ। ਅਸੀਂ ਤੇ ਪ੍ਰਸ਼ਾਸਨ ਦਾ ਅਸੀਂ ਆਪਣੀ ਸੁਰੱਖਿਆ ਦੀ ਮੰਗ ਕਰਦੇ।
ਜਦੋਂ ਵਾਰਦਾਤ ਹੋਈ, ਦੁਕਾਨ ਦੇ ਕੋਲ ਕਿੰਨੇ ਬੰਦੇ ਸੀ?
ਦੁਕਾਨ ਤੇ ਮੈਂ ਇਕੱਲਾ ਹੀ ਸੀ, ਨਾਲ ਮੇਰਾ ਭਈਆ ਹੈਗਾ ਜੀ।
ਕੋਈ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਿਰਫ ਉਹਨਾਂ ਨੇ?
ਦੁਕਾਨ ਹੀ ਨਹੀਂ ਖੁੱਲੀ ਜੀ, ਲੁੱਟ ਕਿੱਥੋਂ ਕਰਨੀ ਸੀ? ਦੁਕਾਨ ਹੀ ਬੰਦ ਹੈਗੀ ਸੀ, ਜੰਦਰੇ ਵੀ ਲੱਗੇ ਹੋਏ ਸੀ।
ਠੀਕ ਹੈ ਜੀ।
Thank ਜੀ।
ਜੀ, ਵਿਸ਼ਾਲ ਜਿਊਲਰ ਦੀ ਦੁਕਾਨ ਤੇ ਨਾ ਸਵੇਰੇ 10 ਕੁ ਵਜੇ ਦੁਕਾਨ ਖੋਲ੍ਹਣ ਲੱਗਾ ਸੀ ਆਪਣੇ ਜੀ, ਤੇ ਕੋਈ ਅਨਨੋਨ ਬੰਦਾ ਉਹਨੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨੇ ਰਾਉਂਡ ਚਲਾਉਣ ਦੀ ਕੋਸ਼ਿਸ਼ ਕੀਤੀ, ਬਟ ਚੱਲਿਆ ਨਹੀਂ ਉੱਥੋਂ। ਇਨਵੈਸਟੀਗੇਸ਼ਨ ਕਰ
ਉਹ ਕਹਿੰਦੇ ਚਾਰ ਫਾਇਰ ਕੱਢੇ ਉਹਦੇ ਜੀ ਕੋਈ।
ਅਸੀਂ ਹਲੇ ਇਨਵੈਸਟੀਗੇਸ਼ਨ ਦਾ ਬਾਹਰ ਦੇਖਦੇ ਹਾਂ ਜੀ। ਇੱਕ ਰਾਉਂਡ ਮਿਲਿਆ ਸਾਨੂੰ ਫਿਲਹਾਲ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਆ ਸੀਸੀ ਫੁਟੇਜ ਹੈਗੀ ਹੈ ਇਹਨਾਂ ਦੇ ਕੋਲ, ਉਹ ਤੇ ਕੰਮ ਕਰ ਰਹੇ
ਉਹ ਕਹਿੰਦੇ ਪਹਿਲਾਂ ਵੀ ਹਮਲਾ ਹੋਇਆ ਇਹਨਾਂ ਦੇ ਉੱਪਰ, ਉਹ ਕੋਈ ਆਇਆ?
ਸੀ। ਪਹਿਲੋਂ ਇਹਨਾਂ ਕੋਈ ਨਹੀਂ ਦੱਸਿਆ।
ਕਿੰਨੇ ਬੰਦੇ ਟੋਟਲ?
ਕੀ ਲੱਗਦਾ ਕਿ
ਕੀ ਲੱਗਦਾ ਜੀ, ਟੋਟਲ ਕਿੰਨੇ ਜਣੇ ਆਏ?
ਯਾਰ ਕੋਈ ਨਹੀਂ, ਇਨਵੈਸਟੀਗੇਸ਼ਨ ਕਰਦੇ ਆ, ਪੁੱਛਦੇ ਆ ਇਹਨਾਂ ਨੂੰ, ਜੋ ਫਰਦਰ ਆਏਗਾ ਉਹ।
ਸਰ, ਹੁਣ ਤੱਕ
ਬੰਦੇ ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ, ਇਹਨਾਂ ਦੇ ਕਹਿਣ ਮੁਤਾਬਕ ਮੋਟਰਸਾਈਕਲ ਤੇ ਆਏ।
ਕਿੰਨੇ ਬੰਦੇ ਗਏ?
ਇਹ ਨਹੀਂ ਇਹਨਾਂ ਦੱਸਿਆ, ਇੱਕ ਬੰਦਾ ਹੀ ਅੱਗੇ ਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸੀ?
ਬਸ ਇਨਵੈਸਟੀਗੇਸ਼ਨ ਕਰਵਾਵਾਂਗੇ ਜੀ, ਮੁਕੱਦਮਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਫਰਦਰ ਕਰਾਂਗੇ।
ਸਵੇਰੇ 10 ਵਜੇ ਦਾ ਟਾਈਮ ਸੀ।
ਸਾਢੇ 10 ਵਜੇ ਦਾ, ਨੀਅਰ ਅਬਾਊਟ 10 ਵਜੇ ਦਾ।